ਸਵਾਗਤ ਹੈ ਜੀ, ਤੁਸੀਂ ਜੁੜ ਚੁੱਕੇ ਹੋ HOSHIARPUR NEWS ਦੇ ਨਾਲ ਤੇ ਮੈਂ ਹਾਂ ਚੇਤਨ ਕਸ਼ਯਪ। ਤੇ ਇੱਕ ਵਾਰ ਮੁੜ ਤੋਂ ਅਦਾਰਾ ਹੁਸ਼ਿਆਰਪੁਰ ਨਿਊਜ਼ ਦੀ ਟੀਮ ਪਹੁੰਚੀ ਹੈ ਹੁਸ਼ਿਆਰਪੁਰ ਤੋਂ ਕਾਂਗਰਸੀ ਆਗੂ ਅਤੇ ਸਾਬਕਾ ਕੈਬਨਿਟ ਮੰਤਰੀ ਸੁੰਦਰ ਸ਼ਾਮ ਅਰੋੜਾ ਦੇ ਘਰ ਬਾਹਰ, ਜਿੱਥੇ ਤੁਸੀਂ ਸਾਰੇ ਜਾਣਦੇ ਹੋ ਕਿ ਬੀਤੇ 2 ਦਿਨ ਪਹਿਲਾਂ 28 ਜਨਵਰੀ ਦੀ ਤੜਕਸਾਰ ਸੁੰਦਰ ਸ਼ਾਮ ਅਰੋੜਾ ਦੇ ਘਰ ਇਨਕਮ ਟੈਕਸ ਦੀ ਰੇਡ ਹੁੰਦੀ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਸੁੰਦਰ ਸ਼ਾਮ ਅਰੋੜਾ ਦੇ ਘਰ ਦੀਆਂ ਸਾਂਝੀਆਂ ਕਰ ਰਹੇ ਹਾਂ ਕਿ ਰੇਡ ਹੈ ਜਿਹੜੀ ਉਹ ਇਨਕਮ ਟੈਕਸ ਵਿਭਾਗ ਦੇ ਅਧਿਕਾਰੀਆਂ ਦੀ, ਮੁਲਾਜ਼ਮਾਂ ਦੀ ਉਹ ਲਗਾਤਾਰ ਜਾਰੀ ਹੈ ਤੇ 2 ਦਿਨ ਤੋਂ ਵਧੇਰੇ ਦਾ ਸਮਾਂ ਜਿਹੜਾ ਉਹ ਬੀਤ ਚੁੱਕਿਆ ਹੈ, ਪਰੰਤੂ ਅਜੇ ਤੱਕ ਕਿਸੇ ਵੀ ਤਰ੍ਹਾਂ ਦਾ ਕੋਈ ਸਿੱਟਾ ਜਾਂ ਕੋਈ ਤੱਥ ਨਿਕਲ ਕੇ ਉਹ ਸਾਹਮਣੇ ਬਾਹਰ ਨਹੀਂ ਆਏ ਨੇ। ਤਾਂ ਤਕਰੀਬਨ 53 ਘੰਟਿਆਂ ਦੇ ਕਰੀਬ ਦਾ ਸਮਾਂ ਹੈ ਜਿਹੜਾ ਉਹ ਸੁੰਦਰ ਸ਼ਾਮ ਅਰੋੜਾ ਦੇ ਘਰ ਦੇ ਵਿੱਚ ਇਨਕਮ ਟੈਕਸ ਵਿਭਾਗ ਦੀ ਟੀਮ ਨੂੰ ਦਾਖਲ ਹੋਇਆਂ ਨੂੰ ਹੋ ਚੁੱਕਿਆ ਹੈ, ਪਰੰਤੂ ਅਜੇ ਤੱਕ ਕੋਈ ਵੀ ਨਾ ਤਾਂ ਕੋਈ ਅਧਿਕਾਰੀ ਬਾਹਰ ਨਿਕਲਿਆ ਤੇ ਨਾ ਹੀ ਕੋਈ ਬਾਹਰੋਂ ਕੋਈ ਹੋਰ ਵਿਅਕਤੀ ਉਸ ਨੂੰ ਹੀ ਅੰਦਰ ਜਾਣ ਦਿੱਤਾ ਗਿਆ ਹੈ। ਤੇ ਤਕਰੀਬਨ 53 ਘੰਟਿਆਂ ਦਾ ਸਮਾਂ ਜਿਹੜਾ ਹੁਣ ਤੱਕ ਬੀਤ ਚੁੱਕਿਆ ਹੈ ਤੇ 28 ਜਨਵਰੀ ਦੀ ਸਵੇਰ ਤੜਕਸਾਰ 6:20 ਮਿੰਟ ਤੇ ਸਮਾਂ ਦੱਸਿਆ ਜਾ ਰਿਹਾ ਕਿ 6:20 ਮਿੰਟ ਤੇ ਸਵੇਰ ਸਮੇਂ ਜਿਹੜੀ ਇਨਕਮ ਟੈਕਸ ਵਿਭਾਗ ਦੀ ਟੀਮ ਹੈ, ਜਿਹੜੇ ਉਹਨਾਂ ਦੇ ਅਧਿਕਾਰੀ ਨੇ ਜਾਂ ਹੋਰ ਮੁਲਾਜ਼ਮ ਨੇ, ਉਹ ਸੁੰਦਰ ਸ਼ਾਮ ਅਰੋੜਾ ਦੇ ਘਰ ਦੇ ਅੰਦਰ ਦਾਖਲ ਹੁੰਦੇ ਨੇ, ਤਾਂ ਜਿਨ੍ਹਾਂ ਵੱਲੋਂ ਲਗਾਤਾਰ ਦਸਤਾਵੇਜ਼ ਆ ਜਿਹੜੇ ਉਹ ਖੰਗਾਲੇ ਜਾ ਰਹੇ ਨੇ, ਡਾਕੂਮੈਂਟੇਸ਼ਨ ਹੈ ਜਿਹੜੀ ਉਹ ਚੈੱਕ ਕੀਤੀ ਜਾ ਰਹੀ ਹੈ ਤੇ ਇਸ ਤੋਂ ਇਲਾਵਾ ਕੰਪਿਊਟਰਾਂ ਵਿੱਚੋਂ ਜਿਹੜਾ ਉਹ ਡਾਟਾ ਵੀ ਜਿਹੜਾ ਖੰਗਾਲਿਆ ਜਾ ਰਿਹਾ, ਜਿਸ ਦੀ ਇੱਕ ਵੀਡੀਓ ਵੀ ਅਸੀਂ ਤੁਹਾਡੇ ਸਾਰਿਆਂ ਦੇ ਨਾਲ ਸਾਂਝੀ ਕੀਤੀ ਸੀ ਕਿ ਰਾਤ ਵਕਤ ਤੱਕ ਵੀ, ਰਾਤ ਸਮੇਂ ਤੱਕ ਵੀ ਜਿਹੜਾ ਉਹ ਇਨਕਮ ਟੈਕਸ ਵਿਭਾਗ ਦੇ ਜਿਹੜੇ ਅਧਿਕਾਰੀ ਨੇ ਉਹਨਾਂ ਦੀ ਰੇਡ ਆ ਜਿਹੜੀ ਉਹ ਜਾਰੀ ਹੈ ਤੇ ਕਈ ਕੁਝ ਫਾਈਲਾਂ ਹੈ, ਕਈ ਜ਼ਰੂਰੀ ਅਹਿਮ ਦਸਤਾਵੇਜ਼ ਨੇ ਜਿਹੜੇ ਉਹਨਾਂ ਵੱਲੋਂ ਲਗਾਤਾਰ ਉਹ ਖੰਗਾਲੇ ਜਾ ਰਹੇ ਨੇ, ਪਰੰਤੂ 53 ਘੰਟਿਆਂ ਦਾ ਸਮਾਂ ਬੀਤਣ ਤੋਂ ਬਾਅਦ ਵੀ ਅਜੇ ਤੱਕ ਨਾ ਤਾਂ ਕੋਈ ਇਨਕਮ ਟੈਕਸ ਵਿਭਾਗ ਦਾ ਅਧਿਕਾਰੀ ਹੀ ਬਾਹਰ ਆਇਆ ਹੈ ਤੇ ਨਾ ਹੀ ਕਿਸੇ ਬਾਹਰੀ ਵਿਅਕਤੀ ਨੂੰ ਜਿਹੜਾ ਉਹ ਅੰਦਰ ਜਾਣ ਦਿੱਤਾ ਜਾ ਰਿਹਾ ਹੈ, ਕਿਉਂਕਿ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਸੁੰਦਰ ਸ਼ਾਮ ਅਰੋੜਾ ਕਾਂਗਰਸ ਦੇ ਵਿੱਚ ਨੇ, ਭਾਜਪਾ ਛੱਡ ਕੇ ਉਹ ਦੁਬਾਰਾ ਕਾਂਗਰਸ ਦੇ ਵਿੱਚ ਸ਼ਾਮਲ ਹੋਏ ਨੇ। ਤਾਂ ਪਿਛਲੇ ਕੁਝ ਸਮੇਂ ਤੋਂ ਆਪਣੀ ਉਹ ਰਾਜਨੀਤਿਕ ਪੈੜ ਨੂੰ ਬਚਾਉਣ ਦੇ ਵਿੱਚ ਜਿਹੜੇ ਉਹ ਜੁਟੇ ਹੋਏ ਸਨ, ਆਪਣੀ ਰਾਜਨੀਤਿਕ ਪੈੜ ਆਪਾਂ ਕਹਿ ਸਕਦੇ ਕਿ ਮਜ਼ਬੂਤ ਕਰਨ ਦੇ ਵਿੱਚ ਜਿਹੜੇ ਉਹ ਸੁੰਦਰ ਸ਼ਾਮ ਅਰੋੜਾ ਜੁਟੇ ਹੋਏ ਸਨ। ਤੇ ਕੁਝ ਸਮੇਂ ਤੱਕ ਹੁਸ਼ਿਆਰਪੁਰ ਦੀ ਨਗਰ ਨਿਗਮ ਦੀਆਂ ਚੋਣਾਂ ਆ ਰਹੀਆਂ ਨੇ, ਤਾਂ ਇੱਕ ਸਾਲ ਤੋਂ ਬਾਅਦ ਜਿਹੜਾ ਇੱਕ ਸਾਲ ਦੇ ਕਰੀਬ ਦਾ ਸਮਾਂ ਜਿਹੜਾ ਰਹਿ ਗਿਆ, ਉਹ ਵਿਧਾਨ ਸਭਾ ਚੋਣਾਂ ਜਿਹੜੀਆਂ ਆ ਰਹੀਆਂ ਨੇ, ਤਾਂ ਆਪਣੀ ਰਾਜਨੀਤਿਕ ਪੈੜ ਨੂੰ ਮਜ਼ਬੂਤ ਕਰਨ ਦੇ ਲਈ ਲਗਾਤਾਰ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਜਿਹੜੀਆਂ ਉਹ ਮੀਟਿੰਗਾਂ ਦਾ ਦੌਰ ਆ ਜਿਹੜਾ ਸੁੰਦਰ ਸ਼ਾਮ ਅਰੋੜਾ ਵੱਲੋਂ ਉਹ ਜਾਰੀ ਸੀ। ਤੇ ਇਸ ਵਿਚਾਲੇ IT ਵਿਭਾਗ ਦੀ ਵੱਡੀ ਰੇਡ ਆ ਜਿਹੜੀ ਉਹ ਹੋ ਜਾਣਾ ਤੇ ਉਹ ਵੀ 2 ਦਿਨਾਂ ਤੋਂ ਵਧੇਰੇ ਦਾ ਸਮਾਂ ਜਿਹੜਾ ਬੀਤ ਚੁੱਕਿਆ, ਅਜੇ ਤੱਕ ਜਿਹੜੀ ਉਹ IT ਵਿਭਾਗ ਦੀ ਜਿਹੜੀ ਉਹ ਰੇਡ ਸੁੰਦਰ ਸ਼ਾਮ ਅਰੋੜਾ ਦੇ ਘਰ ਦੇ ਵਿੱਚ ਜਾਰੀ ਹੈ, ਤਾਂ ਵੱਡੇ ਸਵਾਲ ਖੜੇ ਕਰਦੀ ਹੈ। ਤੇ ਇਹ ਵੀ ਲੋਕਾਂ ਵੱਲੋਂ ਜਿਹੜੀਆਂ ਚਰਚਾਵਾਂ ਨੇ ਕਿ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਸੁੰਦਰ ਸ਼ਾਮ ਅਰੋੜਾ ਦਾ ਜਿਹੜਾ ਉਹ ਸਿਆਸੀ ਭਵਿੱਖ ਆ ਕੀ ਹੋਵੇਗਾ। ਹਾਲਾਂਕਿ ਜਦੋਂ IT ਵਿਭਾਗ ਦੀ ਰੇਡ ਘਰ ਦੇ ਵਿੱਚ ਦਾਖਲ ਹੁੰਦੀ ਹੈ, ਤਾਂ ਜਦੋਂ ਦੇਰ ਸ਼ਾਮ 28 ਜਨਵਰੀ ਨੂੰ ਉਹਨਾਂ IT ਵਿਭਾਗ ਦੀ ਜਿਹੜੀ ਇੱਕ ਗੱਡੀ, ਜਿਸ ਗੱਡੀ ਦੇ ਵਿੱਚ ਉਹ ਸਵਾਰ ਹੋ ਕੇ ਆਉਂਦੇ ਨੇ, ਉਸ ਗੱਡੀ ਦੇ ਉੱਤੇ ਜਿਹੜੇ ਉਹ ਗੱਦੇ ਅਤੇ ਹੋਰ ਬਿਸਤਰੇ ਜਿਹੜੇ ਲੱਦੇ ਹੁੰਦੇ ਨੇ, ਤਾਂ ਉਸ ਤੋਂ ਬਾਅਦ ਤੇ ਤਸਵੀਰ ਆ ਜਿਹੜੀ ਉਹ ਸਾਫ਼ ਜ਼ਾਹਰ ਹੋ ਗਈ ਸੀ ਕਿ ਜਿਹੜੀ ਇਹ ਰੇਡ ਹੈ ਇਹ ਲੰਮਾ ਸਮਾਂ ਜਿਹੜੀ ਉਹ ਚੱਲਣ ਵਾਲੀ ਹੈ। ਤੇ ਠੀਕ ਅਦਾਰਾ ਹੁਸ਼ਿਆਰਪੁਰ ਨਿਊਜ਼ ਵੱਲੋਂ ਵੀ ਉਸ ਵਕਤ ਇਹ ਦਾਅਵਾ ਕੀਤਾ ਗਿਆ ਸੀ ਕਿ ਜਿਸ ਤਰ੍ਹਾਂ ਦੀ ਇਹ ਤਸਵੀਰ ਆ ਸਾਹਮਣੇ ਆਈ ਹੈ, ਉਸ ਤੋਂ ਆਪਾਂ ਅੰਦਾਜ਼ਾ ਲਗਾ ਸਕਦੇ ਕਿ ਰੇਡ ਲੰਮਾ ਸਮਾਂ ਚੱਲਣ ਵਾਲੀ ਹੈ। ਤੇ ਉਹ ਠੀਕ ਵੀ ਗੱਲ ਸੱਚ ਵੀ ਸਾਬਤ ਹੋਈ ਹੈ ਕਿ ਰੇਡ ਆ ਜਿਹੜੀ ਉਹ 2 ਦਿਨ ਤੋਂ ਵਧੇਰੇ ਦਾ ਸਮਾਂ ਬੀਤ ਚੁੱਕਿਆ ਹੈ, 53 ਘੰਟਿਆਂ ਦੇ ਕਰੀਬ ਦਾ ਸਮਾਂ ਜਿਹੜਾ ਬੀਤ ਚੁੱਕਿਆ ਤੇ IT ਵਿਭਾਗ ਦੀ ਟੀਮ ਜਿਹੜੀ ਲਗਾਤਾਰ ਅਜੇ ਤੱਕ ਸੁੰਦਰ ਸ਼ਾਮ ਅਰੋੜਾ ਦੇ ਘਰ ਦੇ ਅੰਦਰ ਦਾਖਲ ਹੈ ਤੇ ਅਜੇ ਤੱਕ ਜਿਹੜੇ ਦਸਤਾਵੇਜ਼ ਆ ਜਿਹੜੇ ਉਹ ਖੰਗਾਲੇ ਜਾ ਰਹੇ ਨੇ। ਤਾਂ ਹੋਰ ਕਿੰਨਾ ਲੰਮਾ ਸਮਾਂ ਜਿਹੜੀ ਉਹ ਰੇਡ ਚੱਲੇਗੀ, ਫਿਲਹਾਲ ਇਸ ਬਾਬਤ ਅਜੇ ਕੁਝ ਵੀ ਕਹਿਣਾ ਮੈਨੂੰ ਲੱਗਦਾ ਉਹ ਜਲਦਬਾਜ਼ੀ ਹੋਵੇਗਾ। ਉੱਥੇ ਹੀ ਦੂਜੇ ਪਾਸੇ ਜੇਕਰ ਆਪਾਂ ਸੁੰਦਰ ਸ਼ਾਮ ਅਰੋੜਾ ਦੇ ਵਿਰੋਧੀਆਂ ਦੀ ਗੱਲ ਕਰ ਲਈਏ, ਆਪਾਂ ਭਾਜਪਾ ਆਗੂ ਤੀਕਸ਼ਣ ਸੂਦ ਹੋਰਾਂ ਦੀ ਗੱਲ ਕਰ ਲਈਏ, ਤਾਂ ਉਹਨਾਂ ਵੱਲੋਂ ਵੀ ਕੱਲ੍ਹ ਜਿਹੜੀ ਉਹ ਮੀਡੀਆ ਬਰੀਫਿੰਗ ਕੀਤੀ ਗਈ ਸੀ ਤੇ ਕਿਹਾ ਗਿਆ ਸੀ ਕਿ ਸੁੰਦਰ ਸ਼ਾਮ ਅਰੋੜਾ ਜਿਹੜੇ ਉਹ ਕਾਫੀ ਵਿਵਾਦਾਂ ਦੇ ਵਿੱਚ ਰਹੇ ਨੇ ਆਪਣੀ ਸਰਕਾਰ ਹੁੰਦਿਆਂ ਵੀ, ਤਾਂ ਉਹਨਾਂ ਤੇ ਕਈ ਤਰ੍ਹਾਂ ਦੇ ਜਿਹੜੇ ਉਹ ਭ੍ਰਿਸ਼ਟਾਚਾਰ ਦੇ ਦੋਸ਼ ਵੀ ਲੱਗਦੇ ਰਹੇ ਨੇ। ਹਾਲਾਂਕਿ ਇਸ ਤੋਂ ਪਹਿਲਾਂ ਵੀ ਵਿਜੀਲੈਂਸ ਟੀਮ ਵੱਲੋਂ, ਵਿਜੀਲੈਂਸ ਵਿਭਾਗ ਵੱਲੋਂ ਸੁੰਦਰ ਸ਼ਾਮ ਅਰੋੜਾ ਨੂੰ ਜਿਹੜਾ ਉਹ ਗ੍ਰਿਫਤਾਰ ਕੀਤਾ ਗਿਆ ਸੀ। ਜਦੋਂ ਸੁੰਦਰ ਸ਼ਾਮ ਅਰੋੜਾ ਵਿਜੀਲੈਂਸ ਦੇ ਇੱਕ ਅਧਿਕਾਰੀ ਨੂੰ 50 ਲੱਖ ਰੁਪਏ ਦੀ ਰਿਸ਼ਵਤ ਦੇਣ ਲਈ ਜਾਂਦੇ ਨੇ, ਤਾਂ ਉਸ ਤੋਂ ਬਾਅਦ ਇਹਨਾਂ ਨੂੰ ਤਕਰੀਬਨ 6 ਮਹੀਨਿਆਂ ਤੱਕ ਜਿਹੜਾ ਉਹ ਜੇਲ੍ਹ ਦੇ ਵਿੱਚ ਰਹਿਣਾ ਪਿਆ ਸੀ। ਤਾਂ 6 ਮਹੀਨਿਆਂ ਤੋਂ ਬਾਅਦ ਜਿਹੜਾ ਸੁੰਦਰ ਸ਼ਾਮ ਅਰੋੜਾ ਉਹ ਜੇਲ੍ਹ ਦੇ ਵਿੱਚੋਂ ਇਹ ਬਾਹਰ ਆਏ ਸੀ। ਪਰੰਤੂ ਇੱਥੇ ਇਹ ਗੱਲ ਵੀ ਵਿਚਾਰਨਯੋਗ ਹੈ ਕਿ ਅਜੇ ਤੱਕ ਹੁਸ਼ਿਆਰਪੁਰ ਦਾ ਕੋਈ ਵੀ ਜਿਹੜਾ ਸਥਾਨਕ ਆਗੂ ਹੈ, ਕੋਈ ਇੱਕਾ ਦੁੱਕਾ ਆਗੂਆਂ ਨੂੰ ਛੱਡ ਕੇ ਹੋਰ ਕੋਈ ਵੀ ਆਗੂ ਹੈ ਜਿਹੜਾ ਉਹਦੇ ਘਰ ਦੇ ਬਾਹਰ ਨਹੀਂ ਪਹੁੰਚਿਆ, ਜਾਂ ਜਿਹੜੇ ਲੁਧਿਆਣਾ ਤੋਂ ਸਾਬਕਾ ਜਿਹੜੇ ਕੈਬਨਿਟ ਮੰਤਰੀ ਨੇ, ਹਾਲਾਂਕਿ ਉਹ ਖੁਦ ਵਿਵਾਦਤ ਮੰਤਰੀ ਨੇ ਭਾਰਤ ਭੂਸ਼ਣ ਆਸ਼ੂ, ਭ੍ਰਿਸ਼ਟਾਚਾਰ ਦੇ ਦੋਸ਼ਾਂ ਦੇ ਵਿੱਚ ਉਹ ਵੀ ਕਾਫੀ ਲੰਮਾ ਸਮਾਂ ਜਿਹੜਾ ਜੇਲ੍ਹ ਭੁਗਤ ਕੇ ਆਏ ਨੇ, ਤਾਂ ਉਹ ਜ਼ਰੂਰ ਇੱਥੇ ਪਹੁੰਚੇ ਸਨ, ਪਰੰਤੂ 2 ਤੋਂ 3 ਮਿੰਟ ਤੱਕ ਰੁਕਣ ਤੋਂ ਬਾਅਦ ਉਹ ਵੀ ਇੱਥੋਂ ਜਿਹੜੇ ਚਲੇ ਗਏ ਸੀ। ਤਾਂ ਹੁਣ ਵੇਖਣਾ ਹੋਵੇਗਾ ਕਿ IT ਵਿਭਾਗ ਦੀ ਟੀਮ ਕਦੋਂ ਤੱਕ ਜਿਹੜੀ ਉਹ ਬਾਹਰ ਨਿਕਲ ਕੇ ਆਉਂਦੀ ਹੈ ਜਾਂ ਕੀ ਮੀਡੀਆ ਦੇ ਨਾਲ ਗੱਲਬਾਤ ਕਰਦੀ ਹੈ ਜਾਂ ਨਹੀਂ। ਹਾਲਾਂਕਿ ਬਹੁਤੇ ਮਾਮਲਿਆਂ ਦੇ ਵਿੱਚ ਜਾਂ ਜ਼ਿਆਦਾਤਰ ਮਾਮਲਿਆਂ ਦੇ ਵਿੱਚ ਜਿਹੜਾ ਇਸ ਤਰ੍ਹਾਂ ਹੁੰਦਾ ਕਿ IT ਵਿਭਾਗ ਦੀ ਟੀਮ ਵੱਲੋਂ ਜਿਹੜੀ ਉਹ ਗੱਲਬਾਤ ਹੈ ਮੀਡੀਆ ਦੇ ਨਾਲ ਉਹ ਨਹੀਂ ਕੀਤੀ ਜਾਂਦੀ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਵਿਸ਼ੇਸ਼ ਟਿੱਪਣੀ ਕਰਨ ਤੋਂ ਸਾਫ਼ ਇਨਕਾਰ ਕਰ ਦਿੱਤਾ ਜਾਂਦਾ ਹੈ।
We are a multicultural network community. We groom competent global citizens to affect positive change around them.